ਲਾਲਚ ਦੇ ਕੇ ਉਹਨਾਂ ਤੋਂ ਕਾਰਵਾਈ ਕਰਾਈ ਜਾਂਦੀ ਹੈ। ਜਦ ਉਹ ਇਸ ਦਲਦਲ 'ਚ ਫਸ ਜਾਂਦੇ ਹੈ, ਫਿਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਥੋੜ੍ਹੇ ਥੋੜ੍ਹੇ ਪੈਸਿਆਂ ਲਈ ਇਹ ਵਾਰਦਾਤਾਂ ਕਰਨੀਆਂ।
ਟਾਰਗੇਟ ਕਿਲਿੰਗ, ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ। ਐਂਡ ਉਹਦੇ ਚ ਨਾ ਟੋਟਲ ਨੌ ਪਿਸਟਲ, ਦਸ ਪਿਸਟਲ ਅਸੀਂ ਰਿਕਵਰ ਕੀਤੇ ਆ ਉਹ।
ਨਾਬਾਲਗ ਬੱਚੇ ਦਾ ਕਤਲ ਹੁੰਦਾ ਹੈ, ਕਰਨ ਵਾਲੇ ਵੀ ਨਾਬਾਲਗ ਬੱਚੇ। ਸਤਿ ਸ਼੍ਰੀ ਅਕਾਲ ਜੀ, GalbaatwithHarry ਵੀ ਤੁਹਾਡਾ ਸਵਾਗਤ ਹੈ। ਅੱਜ ਪਟਿਆਲਾ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕੀਤੀ ਸਿਲਸਿਲੇ ਦੇ ਵਿੱਚ ਪਿਛਲੇ ਦਿਨੀ ਸੰਜੇ ਕਲੋਨੀ ਵਿਖੇ ਇੱਕ ਕਤਲ ਹੁੰਦਾ ਹੈ, ਨਾਬਾਲਗ ਬੱਚੇ ਦਾ ਕਤਲ ਹੁੰਦਾ ਹੈ, ਕਰਨ ਵਾਲੇ ਵੀ ਨਾਬਾਲਗ ਬੱਚੇ। ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੁਲਿਸ ਇਸ ਗੱਲ ਦੇ ਉੱਤੇ ਪਹੁੰਚੀ ਨਤੀਜੇ ਉੱਤੇ ਵੀ ਉਹ ਆਪਸ ਦੇ ਵਿੱਚ ਜਾਣਕਾਰ ਸੀ। ਉਹ ਗੋਲੀ ਚਲਾਈ ਨਹੀਂ ਗਈ, ਚੱਲ ਜਾਂਦੀ ਹੈ ਚੈੱਕ ਕਰਦੇ ਹੋਏ। ਇਹ ਗੁੱਥੀ ਕਿੱਥੇ ਸੁਲਝੀ ਜਾ ਕੇ।
ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ ਐਂਡ ਉਹਦੇ 'ਚ ਨਾ ਤਕਰੀਬਨ ਨੌ ਗੈਂਗ ਮੈਂਬਰ ਸੀਗੇ ਤੇ ਉਹਦੇ 'ਚ ਨਾ ਅੱਠ ਬੰਦੇ ਅਰੈਸਟ ਕਰਨ 'ਚ ਕਾਮਯਾਬ ਹੋਏ। ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀ ਢਿੱਲੋਂ ਐਂਡ ਬੋਬੀ ਮਾਹੀ, ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ, ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟੋਰਸ਼ਨ ਜਾਂ ਟਾਰਗੇਟ ਕਿਲਿੰਗ, ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ। ਐਂਡ ਉਹਦੇ 'ਚ ਨਾ ਟੋਟਲ ਨੌ ਪਿਸਟਲ, ਦਸ ਪਿਸਟਲ ਅਸੀਂ ਰਿਕਵਰ ਕੀਤੇ ਆ। All are very sophisticated weapon ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਐਂਡ ਸਭ ਤੋਂ ਜਿਹੜੀ ਅ, ਚੰਗੀ ਗੱਲ ਹੈਗੀ ਹੈ, ਜਦੋਂ ਇਹ ਅਠਾਈ ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ, ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਅਸੀਂ ਕਾਮਯਾਬ ਹੋਏ। ਐਂਡ ਇਹਦੇ 'ਚ ਨਾ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਮੇ ਐਫ ਆਈ ਆਰ ਰਜਿਸਟਰਡ ਕੀਤੀ ਹੈ। ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਅਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਅ, ਪੁੱਛਗਿੱਛ ਕਰਾਂਗੇ।
ਤਾਂ ਸਰ, ਇਹ ਕੋਈ ਛੋਟੀ ਉਮਰਾਂ ਦੇ ਨੌਜਵਾਨ ਹੈ ਜਾਂ ਕਿ ਕਿਵੇਂ ਸੇ ਅੱਗੇ ਗੈਂਗ ਦੇ ਨਾਲ
ਇਹ ਬਹੁਤ ਹੀ ਅ, ਚਿੰਤਾਜਨਕ ਗੱਲ ਹੈਗੀ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ, ਦੋ ਤਿੰਨ ਬੰਦਿਆਂ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਅ, ਆ, ਮਤਲਬ ਆਇਆ ਜਾਂਦਾ ਹੈ। ਐਂਡ ਉਸ ਤੋਂ ਬਾਅਦ ਬਾਅਦ 'ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ 'ਚ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਬਾਕੀ ਇਹਨਾਂ ਨੂੰ ਬਾਅਦ 'ਚ ਕੋਈ ਪੈਸਾ ਨਹੀਂ ਮਿਲਦਾ, ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟਰੇਸ ਕੀਤੇ ਹੈ। ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹੀਨੀਅਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਹੈ, ਫਿਰ ਇਹ ਇਹ- ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ। ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਇਸ ਪੈਸੇ।
ਸਰ, ਨਸ਼ਾ ਤਸਕਰ ਸੀ ਕੋਈ? ਨਸ਼ਾ ਤਸਕਰੀ ਵੀ ਕਰਦੇ ਸੀ?
ਮਤਲਬ ਕਹਿ ਨਹੀਂ ਸਕਦੇ ਹਜੇ, ਕਿਉਂਕਿ ਅਜੇ ਤੋਂ ਅਸੀਂ ਅਰੈਸਟ ਕੀਤਾ ਹੈਗਾ। ਇਹ ਬਾਕੀ ਕਾਫੀ ਬੰਦੇ ਤੋਂ ਫਰੈਸ਼ ਹੀ ਹੈਗੇ ਇਹਦੇ 'ਚ ਐਂਡ।
ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤਤਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ, ਇਹ ਬਸਟ ਹੋਇਆ ਐਂਡ ਸਫਿਸਟੀਕੇਟਡ ਵੈਪਨ ਹੈ ਰਿਕਵਰ ਹੋਏ ਹੈ, ਐਂਡ ਇਹ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ, ਮੇਨ ਸ਼ੂਟਰ ਹੈਗੇ, ਜਿਹੜੇ ਅਸੀਂ ਅਰੈਸਟ ਕੀਤੇ ਹੈਗੇ। ਤੁਸੀਂ ਵੈਪਨ ਦਾ ਦੇਖੋਗੇ, ਮਾਰਕਾ ਦੇਖੋਗੇ, ਬਹੁਤ ਹੀ ਸਫਿਸਟੀਕੇਟਡ ਵੈਪਨ ਹੈਗੇ। ਇਹ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਹੈ। ਬਾਕੀ ਦੇ ਅਸੀਂ ਸੌ ਪਰਸੈਂਟ ਸਾਰੇ ਕੇਸ ਟ੍ਰੇਸ ਕੀਤੇ ਹੈ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ ਬੇਸਿਕਲੀ ਇਹ ਪਲੈਨਿੰਗ ਦੇ ਤਹਿਤ ਹੀ ਬੈਠੇ ਸੀਗੇ ਉਧਰ, ਔਰ ਇਹ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ। ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਚ ਐਫ ਆਈ ਆਰ ਰਜਿਸਟਰਡ ਕੀਤੀ ਹੈ, ਕਿਉਂਕਿ ਬਾਅਦ ਚ ਇਹ ਬੰਦੇ ਆਪਸ ਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਆ।
ਇਹ ਵੈਪਨ ਚੈੱਕ।
ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ, ਕੋਈ ਪਲੈਨਿੰਗ ਵਾਸਤੇ। ਇਨ ਦਾ ਮੀਨ ਟਾਈਮ ਇਹਨਾਂ ਤੋਂ ਉੱਥੇ ਕੋਈ ਗੋਲੀ ਚੱਲ
ਸਰ, ਉਹ ਲੜਕਾ ਇਹਨਾਂ ਦੇ ਨਾਲ ਸੀ ਜਾਂ ਇਹਨਾਂ?
ਨਹੀਂ, ਉਹ ਇਹਨਾਂ ਦੇ ਨਾਲ ਹੀ ਸੀਗਾ, ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ, ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉੱਥੇ ਗਏ ਸੀਗੇ, ਉਹਨਾਂ ਨੇ ਬਹੁਤ ਹੀ ਸੰਜੀਦਗੀ ਨਾਲ ਇਹ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇਂ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਜਾਵੇ।
ਸੁਲਝਦੀ ਇੱਥੇ ਹੈ ਵੀ ਗੋਪੀ ਮਾਹੀ, ਜੋ ਕਿ ਬਾਹਰ ਦੇ ਦੇਸ਼ ਤੋਂ ਇਹ ਗੈਂਗਸਟਰ ਦਾ ਰੈਕਟ ਚਲਾ ਰਹੇ ਹੈ, ਉਹਨਾਂ ਦਾ ਰੈਕਟ ਇੰਨਾ ਸਟਰੋਂਗ ਹੋ ਗਿਆ ਪੰਜਾਬ ਦੇ ਵਿੱਚ, ਪਟਿਆਲੇ ਦੀ ਗਲੀਆਂ ਵਿੱਚ ਥਾਂ ਥਾਂ ਉਹਨਾਂ ਦੇ ਲਈ ਕੰਮ ਕਰਨ ਵਾਲੇ ਕਰਿੰਦੇ ਮੌਜੂਦ ਹੈ, ਜੋ ਪਟਿਆਲਾ ਵਿਖੇ ਦੇਖਦੇ ਹੈ ਵੀ ਕਿਹੜਾ ਬੰਦਾ ਚੰਗਾ ਕੰਮ ਕਾਰ ਕਰ ਰਿਹਾ, ਬਿਜ਼ਨਸਮੈਨ, ਕਿਸ ਬੰਦੇ ਦਾ ਪਰਿਵਾਰ ਦੇ ਬੱਚੇ ਬਾਹਰ ਗਏ ਹੋਏ ਹੈ ਤੇ ਚਾਰ ਪੈਸੇ ਚੰਗੇ ਭੇਜ ਰਹੇ ਹੈ, ਜਾਂ ਕਿਸ ਖੇਤੀਬਾੜੀ ਕਰਨ ਵਾਲੇ ਬੰਦੇ ਕੋਲ ਜ਼ਮੀਨ ਜਾਇਦਾਦ ਚੰਗੀ ਹੈ, ਭਾਵ ਉਹਦਾ ਜੀਵਨ ਪੱਧਰ ਚੰਗਾ ਹੈ। ਉਹ ਰੇਕੀ ਕਰਦੇ ਹੈ। ਫਿਰ ਬਾਹਰੋਂ ਇੱਕ ਆਂਦੀ ਹੈ ਫੋਨ ਕਾਲ। ਫੋਨ ਕਾਲ ਏਦਾਂ ਹੈ, ਉਹ ਬਾਹਰ ਦੇ ਮੁਲਕ 'ਚ ਬਹਿ ਕੇ ਬਾਹਰ ਹੀ ਟਾਰਗੇਟ ਕਰ ਦਿੰਦੇ ਆ ਵੀ ਇੰਨੇ ਪੈਸੇ ਦੇ ਦਿਓ, ਨਹੀਂ ਤੁਹਾਡੇ ਪਿੱਛੇ ਪਰਿਵਾਰ ਨੂੰ ਇਹ ਨੁਕਸਾਨ ਕਰ ਦਾਂਗੇ, ਜਾਂ ਉਰੇ ਪੈਸੇ ਮੰਗ ਲਏ ਜਾਂਦੇ ਆ ਵੀ ਉਰੇ ਪੈਸੇ ਹੈਂਡਓਵਰ ਕਰ ਦਿਓ ਜਿਹੜੇ ਨਾਬਾਲਗ ਮੁੰਡੇ ਅੱਗੇ ਰੱਖੇ ਹੋਏ ਆ। ਜਿਹੜਾ ਬੰਦਾ ਦੇ ਦਿੰਦਾ ਚੁੱਪ ਚਪੀਤੇ ਉਹ ਠੀਕ ਹੈ, ਜਿਹੜਾ ਨਹੀਂ ਦਿੰਦਾ ਉਹਦੇ ਨੂੰ ਡਰਾਉਣ ਲਈ ਰੇਕੀ ਕੀਤੀ ਜਾਂਦੀ ਹੈ, ਕੋਈ ਹਵਾ 'ਚ ਫਾਇਰ ਕੀਤੇ ਜਾਂਦੇ ਹੈ। ਕਈ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆਈਆਂ। ਪੁਲਿਸ ਨੇ ਤਹਿਕੀਕਾਤ ਜਦ ਸ਼ੁਰੂ ਕੀਤੀ ਤਾਂ ਡੀਐਸਪੀ ਪਟਿਆਲਾ ਤੇ ਹੋਰ ਐਸਪੀ ਪਟਿਆਲਾ ਦੀ ਪੂਰੀ ਟੀਮ ਤੇ ਐਸਐਚਓ ਕੋਤਵਾਲੀ ਨੇ ਇਹ ਜਿਹੜੀ ਮਤਲਬ ਇਨਕੁਆਇਰੀ ਕੀਤੀ ਤੇ ਪਾਇਆ ਵੀ ਇਹ ਨਾਬਾਲਗ ਮੁੰਡਿਆਂ ਦਾ ਇੱਕ ਗਰੋਹ ਹੈ। ਉਹਨਾਂ ਦੇ ਕੋਲੋਂ ਅੱਜ ਨੌ ਜਣੇ ਦਾ ਗਰੁੱਪ ਹੈ ਪਟਿਆਲੇ ਦੇ ਵਿੱਚ ਜਿਹੜਾ ਸਰਗਰਮ ਸੀ, ਤੇ ਉਹਨਾਂ ਚੋਂ ਅੱਠ ਜਣੇ ਗ੍ਰਿਫਤਾਰ ਕਰ ਲਏ ਜਾਂਦੇ ਤੇ ਅੱਠਾਂ ਦੇ ਵਿੱਚੋਂ ਸਿਰਫ ਦੋ ਆਦਮੀ ਜਿਹੜੇ ਉਮਰ ਦਰਾਜ ਹੈ ਤੇ ਛੇ ਨੌਜਵਾਨ ਮੁੰਡੇ ਹੈ।
ਮੁੰਡੇ ਵੀ ਕਿਹੜੇ? ਫਰੈਸ਼ਰਸ ਹੈ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਨਾ ਹੀ ਕੋਈ ਨਾਰਕੋਟਿਕਸ, ਨਾ ਹੀ ਕੋਈ ਗੈਂਗ, ਜਿਹੜਾ ਇਹ ਗੈਂਗਸਟਰਵਾਦ ਦੇ ਵਿੱਚ। ਭਾਵ ਨੌਜਵਾਨ ਮੁੰਡਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਪਹਿਲਾਂ ਛੋਟੇ-ਮੋਟੇ ਲਾਲਚ ਦਿੱਤੇ ਜਾਂਦੇ ਆ ਪਟਿਆਲਾ ਪੁਲਿਸ ਮੁਤਾਬਕ ਵੀ ਪਹਿਲਾਂ ਲਾਲਚ ਦੇ ਕੇ ਉਹਨਾਂ ਤੋਂ ਕਾਰਵਾਈ ਕਰਾਈ ਜਾਂਦੀ ਹੈ। ਜਦ ਉਹ ਇਸ ਦਲਦਲ 'ਚ ਫਸ ਜਾਂਦੇ ਹੈ, ਫਿਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਥੋੜ੍ਹੇ ਥੋੜ੍ਹੇ ਪੈਸਿਆਂ ਲਈ ਇਹ ਵਾਰਦਾਤਾਂ ਕਰਨੀਆਂ। ਸਾਡੀ ਨੌਜਵਾਨੀ ਸਮਝ ਨਹੀਂ ਰਹੀ। ਹੁਣ ਉਹ ਜਿਹੜੇ ਮੁੰਡੇ ਨੌਜਵਾਨ ਸੀ, ਉਹਨਾਂ ਕੋਲੋਂ ਤੁਸੀਂ ਲਾ ਕੇ ਚਲੋ ਦਸ ਗਲੌਕ ਪਿਸਤੌਲਾਂ, ਸਫਿਸਟੀਕੇਟਿਡ ਵੈਪਨ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਇੱਕ ਇੱਕ ਵੈਪਨ ਦੀ ਕੀਮਤ ਲੱਖ ਲੱਖ, ਕਈ ਕਈ ਲੱਖ ਰੁਪਏ ਹੈ। ਪਟਿਆਲਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਮੁਤਾਬਕ ਇਹਨਾਂ ਚੋਂ ਜ਼ਿਆਦਾਤਰ ਵੈਪਨ ਤਾਂ ਵਾਇਆ ਪਾਕਿਸਤਾਨ ਆਏ ਹੋਏ ਹੈ। ਭਾਵ ਕਿੰਨਾ ਵੱਡਾ ਨੈਟਵਰਕ ਹੈ। ਪਾਕਿਸਤਾਨ ਤੋਂ ਚੱਲਿਆ ਅਸਲਾ, ਕੈਨੇਡਾ ਜਾਂ ਆਸਟ੍ਰੇਲੀਆ ਜਾਂ ਅਮਰੀਕਾ ਤੋਂ ਕਾਲ, ਪਾਕਿਸਤਾਨ ਤੋਂ ਅਸਲਾ ਚੱਲਦਾ ਹੈ, ਪਟਿਆਲਾ ਪਹੁੰਚ ਜਾਂਦਾ ਹੈ ਤੇ ਨੌਜਵਾਨ ਮੁੰਡੇ ਡੱਬ ਦੇ ਵਿੱਚੋਂ ਅਸਲਾ ਲਈ ਫਿਰਦੇ ਹੈ। ਪੁਲਿਸ ਨੂੰ ਪਹਿਲਾਂ ਤਾਂ ਕੰਨੋਂ ਕੰਨ ਖਬਰ ਹੀ ਨਹੀਂ ਹੋਈ ਵੀ ਇਹ ਅਸਲਾ ਕਿਵੇਂ ਆ ਗਿਆ। ਜੇਕਰ ਉਹ ਸੰਜੇ ਕਲੋਨੀ ਦੇ ਵਿੱਚ ਆਪਣੇ ਆਪ ਸਰਕਲ ਦੇ ਵਿੱਚ ਦੋਸਤ ਬੈਠੇ ਸੀ, ਉਹ ਚੈੱਕ ਕਰਦੇ ਹੋਈ ਜਦੋਂ ਚੈੱਕ ਕਰ ਰਹੇ ਸੀ, ਉਹਨਾਂ ਤੋਂ ਗੋਲੀ ਚੱਲ ਜਾਂਦੀ ਹੈ ਤੇ ਇੱਕ ਮੁੰਡਾ ਮਰ ਜਾਂਦਾ ਹੈ। ਜੇ ਉਹ ਵਾਰਦਾਤ ਨਾ ਹੁੰਦੀ ਤਾਂ ਇਹ ਖਬਰ ਪਹੁੰਚਣੀ ਉਹ ਨਹੀਂ ਸੀ ਵੀ ਐਡੇ ਜਿਹੜੇ ਲਾ ਕੇ ਚੱਲੋ ਵੀ ਨਾਬਾਲਗ ਮੁੰਡੇ ਐਡੇ ਐਡੇ ਅਸਲੇ ਰੱਖੀ ਫਿਰਦੇ ਆ, ਉਹ ਵੀ ਦੋ ਨੰਬਰ ਦੇ ਵਿੱਚ ਅਸਲਾ ਰੱਖੀ ਫਿਰਦੇ ਆ, ਇੰਨਾ ਮਹਿੰਗਾ ਮਹਿੰਗਾ ਅਸਲਾ ਰੱਖੀ ਫਿਰਦੇ ਆ। ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਉਹ ਟਾਰਗੇਟ ਕਰ ਚੁੱਕੇ ਹੈ, ਕਿਉਂਕਿ ਜੋ ਅੱਜ ਦਾ ਮਾਹੌਲ ਬਣਿਆ, ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਜਾਂਦਾ ਹੈ, ਰਾਣਾ ਬਲਾਚੌਰੀਆ ਮਾਰ ਜਾਂਦਾ ਹੈ, ਕਬੱਡੀ ਪਲੇਅਰ ਮਾਰੇ ਜਾਂਦੇ ਹੈ। ਉਹ ਇਹੋ ਜਿਹੇ ਮਾਹੌਲ ਤੋਂ ਬਾਅਦ ਆਮ ਬੰਦਾ ਪੁਲਿਸ ਤੱਕ ਪਹੁੰਚ ਹੀ ਨਹੀਂ ਕਰਦਾ। ਜਿੰਨੀ ਉਹਦੀ ਮਤਲਬ ਪਾਕਟ ਅਲਾਉ ਕਰਦੀ ਹੈ, ਪਹੁੰਚ ਹੁੰਦੀ ਹੈ, ਉਹ ਪੈਸੇ ਦੇ ਕੇ ਆਪਣਾ ਖਹਿੜਾ ਛਡਾਉਂਦਾ ਹੈ। ਕਿਉਂਕਿ ਇਹ ਗੱਲ ਕਲੀਅਰ ਤਾਂ ਨਹੀਂ, ਪਰ ਦਬੀ ਆਵਾਜ਼ ਦੇ ਵਿੱਚ ਤਾਂ ਹਰ ਬੰਦਾ ਇਹ ਗੱਲ ਕਰਦਾ ਹੈ, ਵੱਡੇ ਵੱਡੇ ਫਿਲਮੀ ਸਿਤਾਰੇ, ਕ੍ਰਿਕਟ ਖਿਡਾਰੀ ਜਾਂ ਹੋਰ ਲੋਕ ਉਹ ਰੈਂਸਮ ਮਨੀ ਦਿੰਦੇ ਹੀ ਦਿੰਦੇ ਹੈ, ਪ੍ਰੋਟੈਕਸ਼ਨ ਮਨੀ ਦਿੰਦੇ ਹੀ ਦਿੰਦੇ ਆ, ਭਾਵ ਤੁਹਾਨੂੰ ਜਿੰਦਾ ਰਹਿਣ ਦੀ ਕੀਮਤ ਦੇਣੀ ਪੈਂਦੀ। ਉਹ ਬੇਸਿਕਲੀ ਉਹਨਾਂ ਨੂੰ ਤੁਸੀਂ ਗੈਂਗਸਟਰ ਕਹਿ ਦਿੰਦੇ ਆ, ਪੁਲਿਸ ਉਹਨਾਂ ਦੇ ਐਨਕਾਊਂਟਰ ਕਈਆਂ ਦੇ ਕਰਦੀ ਹੈ। ਉਹ ਮੇਰੇ ਹਿਸਾਬ ਸਿਰ ਇੱਕ ਭਟਕੇ ਹੋਏ ਨੌਜਵਾਨ ਹੈ ਜਿਨ੍ਹਾਂ ਨੂੰ ਸੇਧ ਦੀ ਜ਼ਰੂਰਤ ਹੈ। ਜਿਹੜੇ ਤਾਂ ਇਹਨਾਂ ਦੇ ਵਿੱਚ ਵੱਡੇ ਵੱਡੇ ਨਾਮ ਬਣ ਚੁੱਕੇ, ਉਹਨਾਂ ਕੋਲ ਤਾਂ ਵਾਪਸੀ ਦਾ ਕੋਈ ਰਾਹ ਚਲੋ ਹੈ ਨਹੀਂ, ਉਹ ਤਾਂ ਜੇਲ੍ਹ ਦੇ ਵਿੱਚ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦੇ ਆ, ਕਿਉਂਕਿ ਜੇ ਕਿਸੇ ਤੋਂ ਕਰੋੜਾਂ ਰੁਪਇਆ ਲਿਆ ਜਾਂਦਾ ਤਾਂ ਪਹੁੰਚਦਾ ਉੱਥੇ ਹੀ ਹੈ, ਭਾਵੇਂ ਅਫਸਰਾਂ 'ਚ ਵੰਡਿਆ ਗਿਆ, ਕਿਤੇ ਵੰਡਿਆ ਗਿਆ, ਪਹੁੰਚਣਾ ਉੱਥੇ ਹੀ ਹੈ। ਪਰ ਜਿਹੜੇ ਨੌਜਵਾਨ ਹੈ, ਜਿਨ੍ਹਾਂ ਦਾ ਹੁਣ ਇਹ ਪਟਿਆਲੇ ਵਾਲੇ ਜਿਹੜੇ ਫੜੇ ਜਾਂਦੇ ਆ ਮੁੰਡੇ ਛੇ ਜਣੇ, ਇਹ ਤਕਰੀਬਨ ਫਰੈਸ਼ਰਸ ਹੈ।
ਇਹਨਾਂ ਕੋਲ ਰਸਤਾ ਹਾਲੇ ਵੀ ਹੈ, ਪਹਿਲਾਂ ਵੀ ਸੀ, ਤੇ ਨੌਜਵਾਨ ਭਟਕ ਕਿਉਂ ਜਾਂਦੇ ਹੈ? ਜਿਹੜੀ ਅੱਜ ਦਾ ਸਮਾਂ ਹੈ ਸਮਾਜ ਦੇ ਵਿੱਚ, ਇਹ ਚੱਕਾ ਚੌਂਧ ਦਾ ਹੈ। ਗੱਡੀਆਂ, ਮਹਿੰਗੇ ਮੋਬਾਈਲ, ਐਸ਼ੋ ਆਰਾਮ ਦੀ ਜ਼ਿੰਦਗੀ, ਰੈਸਟੋਰੈਂਟ, ਹੋਟਲ, ਇਹ ਹਰ ਚੀਜ਼ ਨੂੰ ਲੁਭਾਉਂਦੀਆਂ, ਸਾਨੂੰ ਵੀ ਲੁਭਾਉਂਦੀਆਂ, ਤੁਹਾਨੂੰ ਵੀ ਲੁਭਾਉਂਦੀਆਂ। ਅਸੀਂ ਆਪਣੀ ਉਮਰ ਦੇ ਵਿੱਚ ਜਦ ਸੀਗੇ ਜਵਾਨੀ 'ਚ, ਅਸੀਂ ਵੀ ਲੁਭਾਏ ਜਾਂਦੇ ਸੀ। ਸਾਡਾ ਵੀ ਜੀ ਕਰਦਾ ਸੀ ਸਾਡੇ ਕੋਲ ਵੱਡੇ ਵੱਡੇ ਚੌੜੇ ਟਾਇਰਾਂ ਵਾਲੀਆਂ ਗੱਡੀਆਂ ਹੋਣ। ਪਰ ਕਿਸੇ ਦੇ ਮਾਪੇ ਦੀ ਪਾਠ ਪੂਜਾ ਕੀਤੀ ਅੱਗੇ ਆ ਜਾਂਦੀ ਹੈ, ਉਹ ਭਟਕਦੇ ਭਟਕਣ ਤੋਂ ਬਚ ਜਾਂਦੇ ਹੈ ਜਾਂ ਭਟਕਣ ਤੋਂ ਬਾਅਦ ਉਹ ਬੈਕ ਵਾਪਸ ਆਪਣੀ ਜ਼ਿੰਦਗੀ 'ਚ ਆ ਜਾਂਦੇ ਹੈ। ਪਰ ਜਿਹੜੇ ਆ ਨੌਜਵਾਨ ਫਸ ਗਏ, ਪਤਾ ਨਹੀਂ ਕਿੰਨਿਆਂ ਕੁ ਦਾ ਉਹਨਾਂ ਨੇ ਘਰ ਬਰਬਾਦ ਕਰਨਾ ਸੀ, ਆਪਣਾ ਤੇ ਇਹਨਾਂ ਨੇ ਘਰ ਤਬਾਹ ਕਰ ਹੀ ਲਿਆ। ਕਿਉਂਕਿ ਇੱਕ ਜਿਹੜੀ ਗੋਲੀ ਚੱਲਦੀ ਹੈ, ਜਿਹੜਾ ਚਲਾਉਂਦਾ ਉਹਦਾ ਘਰ ਤਬਾਹ, ਜਿਹਦੇ ਉੱਤੇ ਚਲੀ ਉਹਦਾ ਘਰ ਤਬਾਹ, ਭਾਵ ਕਈ ਘਰ ਇਹ ਗੋਲੀ ਰੋੜ ਦਿੰਦੀ ਹੈ। ਉਸ ਘਰ ਦੇ ਵਿੱਚ ਵਿਆਹੀ ਹੋਈ ਔਰਤ, ਉਹਦਾ ਪੇਕੇ ਪਰਿਵਾਰ ਦਾ ਘਰ ਤਬਾਹ, ਬੱਚਿਆਂ ਦਾ ਫਿਊਚਰ ਤਬਾਹ। ਸਾਡੀ ਸਰਕਾਰਾਂ ਨੂੰ ਇਸ ਵੱਲ ਸੋਚਣਾ ਚਾਹੀਦਾ ਹੈ। ਅੱਜ ਆ ਛੇ ਮੁੰਡੇ ਨੌਜਵਾਨ ਫੜੇ ਜਾਂਦੇ ਹੈ, ਕਦੇ ਇੱਥੇ ਗੱਲ ਖਤਮ ਨਹੀਂ ਹੁੰਦੀ। ਨੌਜਵਾਨਾਂ ਨੂੰ ਸੇਧ ਦੀ ਲੋੜ ਹੈ। ਸਾਡਾ ਪੋਲੀਟੀਕਲ ਸਿਸਟਮ ਇੰਨਾ ਗਰਕ ਹੋ ਚੁੱਕਾ, ਉਹਨਾਂ ਨੂੰ ਸਿਰਫ ਪੈਸੇ ਤੋਂ ਬਿਨਾਂ, ਆਪਣੇ ਤੋਂ ਬਿਨਾਂ ਕੁਝ ਨਹੀਂ ਦਿਖ ਰਿਹਾ। ਜਿੰਨੇ ਵੱਡੇ ਵੱਡੇ ਮਾਲ ਜਾਂ ਹੋਰ ਜਿਵੇਂ ਆਪਾਂ ਲਾ ਲਓ ਥੀਏਟਰ ਜਾਂ ਹੋਰ ਚੀਜ਼ਾਂ, ਇਹ ਕਿਹਨਾਂ ਦੀਆਂ? ਵੱਡੇ ਵੱਡੇ ਪੋਲੀਟੀਕਲ ਲੀਡਰਸ ਦੀਆਂ ਜਾਂ ਵੱਡੇ ਆਫੀਸਰਸ ਦੀਆਂ। ਇਹਨਾਂ ਨੇ ਪੈਸਾ ਕਮਾ ਲਿਆ, ਭਾਵੇਂ ਬਾਈ ਹੁੱਕ ਔਰ ਜਾਂ ਬਾਈ ਕ੍ਰੁੱਕ। ਪਿਛਲੀ ਵਾਰ ਆਪਾਂ ਦੇਖਿਆ ਡੀਆਈਜੀ ਸਾਹਿਬ ਕਿਵੇਂ ਫੜੇ ਗਏ ਜਾਂ ਆਈਜੀ ਸਾਹਿਬ ਜਾਂ ਹੋਰ ਬਥੇਰੇ ਅਫਸਰ ਫੜੇ ਜਾਂਦੇ ਆ। ਉਹਨਾਂ ਨੂੰ ਦੇਖ ਕੇ ਵੀ ਈਜ਼ੀ ਮਨੀ, ਵੀ ਆਹ ਬੰਦਾ ਦਿਨਾਂ ਦੇ ਵਿੱਚ ਅਰਬਾਂਪਤੀ ਬਣ ਗਿਆ, ਅਸੀਂ ਕਿਉਂ ਨਾ ਬਣੀਏ। ਕਿਸੇ ਦੇ ਇੱਥੇ ਪਿਸਤੌਲ ਤਾਣ ਕੇ ਪੈਸੇ ਲੈਣਾ ਸਭ ਤੋਂ ਸੌਖਾ ਜ਼ਰੀਆ ਲੱਗਦਾ ਹੈ, ਮਿਹਨਤ ਨਾਲ ਪੈਸਾ ਕਮਾਉਣਾ ਬਹੁਤ ਔਖਾ ਲੱਗਦਾ ਹੈ। ਸਾਡੀ ਸਰਕਾਰਾਂ ਦਾ ਇਹ ਫਰਜ਼ ਬਣਦਾ ਹੈ ਅਸੀਂ ਖੇਡਾਂ ਨੂੰ ਪ੍ਰਫੁੱਲਤ ਕਰੀਏ। ਪਹਿਲਾਂ ਕਬੱਡੀ ਕੱਪ ਹੁੰਦੇ ਸੀ, ਹੋਰ ਬਹੁਤ ਸਿਸਟਮ ਹੁੰਦੇ ਸੀ। ਸਰਕਾਰਾਂ ਨੂੰ ਚਾਹੀਦਾ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰੋ। ਨੌਜਵਾਨੀ ਨੂੰ ਭਟਕਣ ਤੋਂ ਬਚਾਉਣ ਲਈ ਸੈਮੀਨਾਰਸ ਕਰੋ। ਕੱਲੀ ਪੁਲਿਸ ਦੀ ਸਖਤੀ ਨਾਲ ਕੁਝ ਨਹੀਂ ਹੋਣਾ। ਹੁਣ ਕੱਲ ਨਵਾਂ ਸਾਲ ਲੰਘ ਕੇ ਗਿਆ, ਤੁਸੀਂ ਪਟਿਆਲਾ ਦੇ ਬਾਈ ਨੰਬਰ ਵਿਖੇ ਦੇਖਿਆ ਹੋਣਾ, ਆ ਮੈਂ ਵੀਡੀਓ ਅਟੈਚ ਕਰਦਾ, ਮੋਹਾਲੀ ਦੇ ਥ੍ਰੀ ਬੀ ਟੂ ਮਾਰਕੀਟ ਦਾ ਕੀ ਹਾਲ ਹੈ। ਪੁਲਿਸ ਵਾਲੇ ਗੱਡੀਆਂ ਦੇ ਥੱਲੇ ਖੜੇ ਆ ਤੇ ਨੌਜਵਾਨ ਗੱਡੀ ਤੇ ਚੜੇ ਹੋਏ ਆ।
ਨੌਜਵਾਨ ਕਾਬੂ ਨਹੀਂ ਆ ਰਹੇ, ਕਿਉਂਕਿ ਨੌਜਵਾਨੀ 'ਚ ਇੰਨਾ ਜੋਸ਼ ਹੁੰਦਾ ਹੈ, ਉਹਨੂੰ ਜੇ ਸਹੀ ਯੂਟਿਲਾਈਜ਼ ਕੀਤਾ ਜਾ ਸਕੇ ਉਹ ਕਿਸੇ ਚੰਗੇ ਪਾਸੇ ਲੱਗ ਜਾਏਗੀ। ਜੇ ਨੌਜਵਾਨੀ ਨੂੰ ਮਤਲਬ ਜਿਹੜੀ ਆ ਭਟਕੀ ਵੀ ਨੌਜਵਾਨੀ ਹੈ, ਜੇ ਇਹ ਭਟਕ ਗਈ ਤਾਂ ਇਹ ਕੁਛ ਨਾ ਕੁਛ ਕਰਕੇ ਹਟੇਗੀ। ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਲਓ ਪੰਜਾਬੀ ਦਾ ਵਰਡ ਮੈਂ ਯੂਜ਼ ਕਰ ਰਿਹਾ, ਬੇੜਾ ਗਰਕ, ਉਹ ਸਾਡੇ ਟੀਵੀ ਨੇ ਜਾਂ ਗਾਣਿਆਂ ਨੇ ਵੀ ਕੀਤਾ। ਉਹਨਾਂ ਨੇ ਜਿਹੜਾ ਇਹ ਜਿਹੜਾ ਗੈਂਗਵਾਰਾਂ ਨੂੰ, ਹਥਿਆਰਾਂ ਨੂੰ ਪ੍ਰਮੋਟ ਕੀਤਾ। ਜਿਹੜੀ ਆ ਸਵਾਦ ਵਾਲੀ ਜ਼ਿੰਦਗੀ ਲੰਘਦੀ ਹੈ, ਇਹ ਕੁਝ ਸਾਲ ਹੀ ਲੰਘਦੀ ਹੈ, ਪੰਜ ਸੱਤ ਸਾਲ, ਪਰ ਬਾਅਦ ਦੇ ਵਿੱਚੋਂ ਇਹ ਔਖਾ ਹੁੰਦਾ ਹੈ। ਮਾਂ-ਬਾਪ ਪਿੱਛੋਂ ਬਿਲਕਦੇ ਹੈ। ਜਿਹੜੇ ਜੇਲ੍ਹਾਂ 'ਚ ਬੰਦ ਹੈ ਜਾਂ ਜਿਹੜੇ ਜੇਲ੍ਹ ਕੱਟ ਕੇ ਆ ਚੁੱਕੇ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਜੇਲ੍ਹ ਦੀ ਜ਼ਿੰਦਗੀ ਕੀ ਹੈ। ਉਹ ਕਹਿੰਦਾ ਵੀ ਨਰਕ ਸਵਰਗ ਕੁਛ ਨਹੀਂ, ਨਰਕ ਆਹੀ ਜੇਲ੍ਹ ਦੀ ਜ਼ਿੰਦਗੀ ਹੈ। ਸਾਡੇ ਨਾਲ ਕਿਸੇ ਬੰਦੇ ਨੇ ਗੱਲ ਕੀਤੀ, ਉਹ ਕਹਿੰਦਾ ਵੀ ਤੁਹਾਨੂੰ ਛੇ ਵਜੇ ਬੰਦ ਕਰਤਾ, ਤੁਹਾਡੇ ਦਰਦ ਹੋ ਰਿਹਾ, ਕੁਝ ਹੋ ਰਿਹਾ, ਤੁਸੀਂ ਬੰਦ ਹੋ, ਪਰਿਵਾਰ ਤੁਹਾਡਾ ਮੇਲਾ ਮੁਲਾਕਾਤ ਕਰਨ ਆਇਆ, ਤੁਸੀਂ ਟੱਚ ਵੀ ਨਹੀਂ ਕਰ ਸਕਦੇ, ਵਿਚਕਾਰ ਸਲਾਖਾਂ ਦੇ ਨਾਲ ਜਾਲੀ ਹੈ, ਉਹ ਨਰਕ ਹੈ, ਇਨਸਾਨ ਰੋਂਦਾ ਹੈ ਉੱਥੇ। ਪਰ ਜਿਹੜੇ ਲੋਕਾਂ ਨੂੰ ਇਹਨਾਂ ਨੇ ਜਿਹੜੇ ਮੰਨ ਕੇ ਚੱਲੋ ਭਟਕੇ ਹੋਏ ਨੌਜਵਾਨ ਹੈ, ਇਹਨਾਂ ਕੋਲ ਚਾਰ ਪੈਸੇ ਚੰਗੇ ਜੁੜ ਗਏ, ਇਹ ਜੇਲ੍ਹਾਂ ਦੇ ਵਿੱਚ ਵੀ ਅਯਾਸ਼ੀ ਕਰਦੇ ਆ, ਚੰਗੀ ਜ਼ਿੰਦਗੀ ਬਤੀਤ ਕਰਦੇ ਆ, ਤਾਂ ਹੀ ਇਹਨਾਂ ਨੂੰ ਫਰਕ ਨਹੀਂ ਮਹਿਸੂਸ ਹੁੰਦਾ। ਜੇਕਰ ਜੇਲ੍ਹਾਂ ਦੇ ਵਿੱਚ ਸਖਤੀ ਹੋ ਜੇ, ਜੇਲ੍ਹਾਂ ਦੇ ਵਿੱਚ ਫੋਨ ਕਾਲ ਬੰਦ ਹੋ ਜਾਣ ਜਾਂ ਹੋਰ ਸਿਸਟਮ ਬੰਦ ਹੋ ਜੇ, ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਤਾਂ ਆਟੋਮੈਟਿਕਲੀ ਇਹ ਗੈਂਗ ਜਿਹੜੀ ਗੈਂਗਸਟਰਵਾਦ ਹੈ ਜਾਂ ਇਹ ਗੈਂਗਵਾਰ ਖਤਮ ਹੋ ਜਾਏਗੀ। ਨਾ ਫੋਨ ਹੋਣਗੇ, ਨਾ ਕਾਲਸ ਹੋਣਗੀਆਂ, ਨਾ ਰੈਂਸਮ ਮਨੀ ਮੰਗੀ ਜਾਏਗੀ। ਤੁਸੀਂ ਜਿਵੇਂ ਪ੍ਰੈਸ ਕਾਨਫਰੰਸ 'ਚ ਸੁਣਿਆ ਵੀ ਸਭ ਨੌਜਵਾਨ ਮੁੰਡੇ ਫਰੈਸ਼ਰਸ ਹੈ, ਉਹਨਾਂ ਦਾ ਮਿਸਯੂਜ਼ ਹੋ ਰਿਹਾ ਹੈ। ਸੋ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ, ਜੇ ਕੋਈ ਸਾਨੂੰ ਭਟਕਿਆ ਹੋਇਆ ਨੌਜਵਾਨ ਦਿਖਦਾ ਹੈ ਜਿਹੜਾ ਹਾਲੇ ਨਵਾਂ ਨਵਾਂ ਭਟਕ ਰਿਹਾ ਹੈ, ਉਹ ਮਾਂ-ਬਾਪ ਦਾ ਵੀ ਫਰਜ਼ ਬਣਦਾ, ਸਮਾਜ ਦਾ ਵੀ ਫਰਜ਼ ਬਣਦਾ ਵੀ ਉਹਨੂੰ ਸਮਝਾਇਆ ਜਾਏ। ਜਿਹੜਾ ਭਟਕ ਚੁੱਕਾ, ਇਸ ਦਲਦਲ 'ਚ ਫਸ ਚੁੱਕਾ, ਉਹਦੀ ਮਦਦ ਸਰਕਾਰ ਕਰੇ ਵੀ ਭਾਈ ਉਹਨਾਂ ਦੇ ਉੱਤੇ ਕੋਈ ਨਿਗਰਾਨੀ ਕਰਕੇ ਨਿਗਰਾਨੀ ਰੱਖੀ ਜਾਏ ਤੇ ਕੁਝ ਪਾਬੰਦੀਆਂ ਲਾ ਕੇ ਉਹਨਾਂ ਨੂੰ ਸਮਾਜ ਦੇ ਵਿੱਚ ਛੱਡਿਆ ਜਾਏ, ਜਦ ਤੱਕ ਉਹ ਆਪਣੇ ਆਪ ਨੂੰ ਇੱਕ ਜ਼ਿੰਮੇਵਾਰ ਨਾਗਰਿਕ ਨਹੀਂ ਬਣਾ ਲੈਂਦੇ। ਕੱਲਾ ਫੜ ਫੜ ਕੇ ਅੰਦਰ ਸੁੱਟਣ ਨਾਲ, ਜੇਲ੍ਹਾਂ ਭਰਨ ਨਾਲ ਕੁਝ ਨਹੀਂ ਹੋਣਾ ਸਮਾਜ ਦਾ। ਸਮਾਜ ਦਾ ਹੋਏਗਾ ਤਦ ਹੀ ਜਬ ਜਦ ਸਭ ਰਲ ਮਿਲ ਕੇ ਆਪਾਂ ਹਮਲਾ ਮਾਰਾਂਗੇ। ਸੋ ਸਾਰੇ ਭੈਣ ਭਰਾਵਾਂ ਨੂੰ ਸਭ ਨੂੰ ਬੇਨਤੀ ਹੈ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਜੇ ਚੰਗੀ ਲੱਗੇ ਤਾਂ ਲਾਈਕ ਵੀ ਕਰ ਦਿਆ ਕਰੋ। ਦੂਜੀ ਗੱਲ, ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਇਹਨਾਂ ਭਟਕੇ ਹੋਏ ਨੌਜਵਾਨਾਂ ਨੂੰ ਚੰਗੀ ਸੇਧ ਦੇਣ ਦੇ ਵਿੱਚ, ਚੰਗਾ ਸਮਾਜ ਸਿਰਜਣ ਦੇ ਵਿੱਚ ਆਪਾਂ ਮਦਦ ਕਰੀਏ। ਧੰਨਵਾਦ ਜੀ।